ਵਾਰਡ ਨੰਬਰ 11 ਦਕੋਹੇ ਤੋਂ ਅੱਜ ਦੀ ਇੱਕ ਵਿਸ਼ੇਸ਼ ਮੀਟਿੰਗ ਦਕੋਹਾ ਮੇਨ ਰੋਡ ਸਕੂਲ ਦੇ ਕੋਲ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਲੋਕ ਸਭਾ ਦੇ ਐਮਪੀ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਜੀ ਔਰ ਉਹਨਾਂ ਦੇ ਨਾਲ ਐਕਸ ਕੈਬਨਿਟ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਆਏ ਆ। ਆਣ ਕੇ ਪੂਰੇ ਲੋਕਾਂ ਨੇ, ਪੂਰੀ ਸੰਗਤ ਨੇ, ਇੱਥੇ ਦਕੋਹੇ ਦੇ ਲੋਕਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਅੱਜ ਇਹੀ ਲੱਗਾ ਕਿ ਹਾਂ ਵੀ ਬੀਜੇਪੀ ਦੀ ਸਰਕਾਰ ਆ ਹੀ ਗਈ ਹੈ ਔਰ ਇਹ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪੈ ਗਈ ਹੈ। ਔਰ ਖਾਸ ਕਰਕੇ ਮੇਰੇ ਜਿਹੜੇ ਦੋਸਤ ਸੀਗੇ, ਉਹਨਾਂ ਨੇ ਇਸ ਮੌਕੇ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਲੱਡੂਆਂ ਨਾਲ ਵੀ ਤੋਲਿਆ ਗਿਆ ਤੇ ਉਹਨਾਂ ਦਾ ਭਰਵਾਂ ਇੱਥੇ ਸਵਾਗਤ ਵੀ ਹੋਇਆ। ਲਗਭਗ 1200 ਸੰਗਤ ਇੱਥੇ ਪਹੁੰਚੀ ਆ। ਉਹਨਾਂ ਸਾਰਿਆਂ ਦਾ ਇੱਥੇ ਤਹਿ ਦਿਲੋਂ ਮੈਂ ਧੰਨਵਾਦ ਕਰ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਡਿੰਪਲਾ ਦੇ ਨਿਵਾਸ ਸਥਾਨ ਤੇ ਆਯੋਜਕ ਕੀਤਾ ਗਿਆ ਸੀ। ਬਹੁਤ ਭੰਗਾਰਾ ਠਾਠਾਂ ਮਾਰਦੀ ਸੰਗਤ ਬੈਠੀ ਸੀ, ਜੋ ਹਜ਼ਾਰਾਂ ਦੇ ਵਿੱਚ ਸੀ। ਇਹ ਰਿੰਕੂ ਜੀ ਦੀ ਜਿੱਤ ਪੱਕੀ ਜਿੱਤ ਹੈ। ਸਾਨੂੰ ਲੱਗਦਾ ਆ ਕਿ ਰਿੰਕੂ ਜੀ ਐਮਪੀ ਬਣ ਕੇ ਆਣਗੇ ਔਰ ਕੈਬਨਿਟ ਮੰਤਰੀ ਬਣ ਕੇ ਆਣਗੇ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਆ, ਡਿੰਪਲਾ ਜੀ ਦਾ ਔਰ ਪਬਲਿਕ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪਰਿਵਾਰਾਂ ਨਾਲ ਪਿਆਰ ਹੈ। ਅੱਜ ਲੋਹੀਆਂ ਦੀ ਸਾਰੀ ਟੀਮ ਹੈ ਜਿਹੜੀ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈ। ਮੇਰੇ ਵੀਰ ਸਾਰੇ ਐਕਸਪਾਲ ਜੀ, ਪ੍ਰਵੀਨ ਜੀ, ਪ੍ਰੇਮ, ਸੌਰੀ ਪ੍ਰੇਮ ਜੀ ਔਰ ਇਹਨਾਂ ਦੇ ਦੂਸਰੇ 4-5 ਕਾਉਂਸਲਰ ਜਿਹੜੇ ਮੇਰੇ ਵੀਰ ਦੇ ਪ੍ਰਯਾਸ ਦੇ ਨਾਲ ਅੱਜ ਸ਼ਾਮਲ ਹੋਏ ਆ। ਤਾਂ ਹੋਰ ਵੀ ਬੜੇ ਨੇ ਬੰਦੇ ਜਿਹੜੇ ਚੰਗੇ ਚੰਗੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਕਰਵਾਏ ਆ, ਚੰਗੇ ਚੈਨਲਾਂ ਦੇ ਉੱਤੇ ਪਾਰਟੀ ਦਾ ਪ੍ਰਚਾਰ ਕੀਤਾ। ਸੋ ਮੈਂ ਬਹੁਤ ਧੰਨਵਾਦੀ ਹਾਂ। ਔਰ ਅੱਜ ਹੁਣੇ ਹੁਣੇ ਮਨੋਰੰਜਨ ਕਾਲੀਆ ਜੀ ਵੀ ਅਗਲੀ ਮੀਟਿੰਗ ਦੇ ਵਿੱਚ ਗਏ ਆ। ਮੇਰੇ ਵੀਰ ਸ਼ਾਮ ਸ਼ਰਮਾ ਜੀ, ਵਿਪ ਸੱਭਰਵਾਲ ਜੀ, ਡਿਪਲਾ ਜੀ, ਸਾਰੇ ਸਾਥੀ ਅੱਜ ਇੱਥੇ ਵਿਰਾਜਮਾਨ ਹੈ। ਸੋ ਅੱਜ ਅਸੀਂ ਕੋਈ ਕਿਸੇ ਦੇ ਵਿਰੋਧ ਦੀ ਗੱਲ ਨਹੀਂ ਕਰਨੀ, ਕਿਉਂਕਿ ਵਿਰੋਧ ਦੀ ਗੱਲ ਤਾਂ ਕਰੀਦੀ ਹੈ ਕਿ ਅਗਰ ਆਪਣਾ ਕਿਸੇ ਨਾਲ ਮੁਕਾਬਲਾ ਹੋਵੇ। ਅੱਜ ਭਾਰਤੀ ਜਨਤਾ ਪਾਰਟੀ ਦਾ ਜਲੰਧਰ ਹਲਕੇ ਦੇ ਵਿੱਚ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ।
ਕਿਉਂਕਿ ਲੋਕ ਹੈ ਜਿਹੜੇ ਸਰਕਾਰ ਨੂੰ ਵੀ ਨਕਾਰ ਚੁੱਕੇ ਹੈ ਔਰ ਜਿਹੜੇ ਬਾਹਰੋਂ ਆਏ ਕੈਂਡੀਡੇਟ ਹੈ, ਉਹਨਾਂ ਨੂੰ ਵੀ ਨਕਾਰ ਚੁੱਕੇ ਹੈ। ਸੋ ਅੱਜ ਲੋਕ ਜਿਹੜੇ ਹੈ, ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜਿਹੜਾ ਜਲੰਧਰ ਦਾ ਪੁੱਤਰ ਹੈ।
ਸਾਥੀਓ, ਤੁਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ ਔਰ ਇੰਤਜ਼ਾਰ ਦੀ ਘੜੀਆਂ ਲੰਬੀਆਂ ਹੁੰਦੀਆਂ, ਇਹ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਕਿਉਂਕਿ ਅੱਜ 6 ਪਬਲਿਕ ਮੀਟਿੰਗਸ ਹੈਗੀਆਂ। ਸੋ ਇੱਥੋਂ ਨਿਕਲ ਕੇ ਮੈਂ ਅਗਲੀ ਪਬਲਿਕ ਮੀਟਿੰਗ 'ਚ ਜਾਣਾ, ਕਿਉਂਕਿ ਉੱਥੇ ਵੀ ਲੋਕੀ ਇੰਤਜ਼ਾਰ ਕਰ ਰਹੇ ਨੇ। ਤੋ ਸਾਥੀਓ, ਜਿਹੜਾ ਲੋਕ ਸਭਾ ਦਾ ਚੁਣਾਵ ਹੈ, ਉਹ 7 ਫੇਜ਼ 'ਚ ਹੈ, 6 ਫੇਜ਼ ਕੰਪਲੀਟ ਹੋ ਗਏ ਹੈ। ਸੱਤਵਾਂ ਫੇਜ਼ 1 ਜੂਨ ਨੂੰ ਲਾਸਟ ਫੇਜ਼ ਨੂੰ ਵੋਟਾਂ ਪੈਣੀਆਂ, ਉਸ ਦੇ ਵਿੱਚ ਪੰਜਾਬ ਦੇ ਸੂਝਵਾਨ ਲੋਕਾਂ ਨੇ ਵੋਟਾਂ ਪਾਉਣੀਆਂ। 4 ਜੂਨ ਨੂੰ ਨਤੀਜੇ ਆਣੇ ਆ। ਕੀ ਨਤੀਜਾ ਆਏਗਾ, ਕਿਹੜੀ ਪਾਰਟੀ ਅਕਸਰੀਅਤ ਚ ਆਏਗੀ, ਕੌਣ ਪ੍ਰਧਾਨ ਮੰਤਰੀ ਬਣੇਗਾ, ਇਸ ਸਮੇਂ ਦੀ ਦੀਵਾਰ ਤੇ ਸਾਫ਼ ਲਿਖਿਆ ਹੈ, ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ।
ਚੰਗਾ ਪ੍ਰਸ਼ਾਸਨ, ਚੰਗਾ ਮਾਹੌਲ, ਖੇਡਣ ਲਈ ਸਟੇਡੀਅਮ, ਨੌਜਵਾਨਾਂ ਦੇ ਲਈ ਜਿਹੜੀ ਚੰਗੀ ਵਿਵਸਥਾ ਅਗਰ ਕੋਈ ਕਰ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਸੋ ਤੁਸੀਂ ਸਾਰੇ ਤਗੜੇ ਹੋ ਕੇ ਵੋਟ ਪਾਓ ਤਾਂ ਕਿ ਆਪਾਂ ਨਰਿੰਦਰ ਮੋਦੀ ਜੀ ਦੇ ਹੱਥ ਪੱਕੇ ਕਰ ਸਕੀਏ। ਔਰ ਕਿਉਂਕਿ ਜਲੰਧਰ ਵਾਲਿਆਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹਨਾਂ ਦੇ ਇਸ ਪੁੱਤਰ ਦਾ ਹੱਥ ਸਿੱਧਾ ਉੱਪਰ ਪੈਂਦਾ, ਉੱਪਰਲੀ ਲੀਡਰਸ਼ਿਪ ਦੇ ਵਿੱਚ।
ਭਾਰਤੀ ਜਨਤਾ ਪਾਰਟੀ।
ਤੁਹਾਨੂੰ ਡਰਨ ਘਬਰਾਉਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ। ਔਰ ਜਿਸ ਦਿਨ ਮੋਦੀ ਸਾਹਿਬ ਆਏ ਸੀਗੇ ਤਾਂ ਉਸ ਦਿਨ ਮੈਂ ਸਪੀਚ ਕੀਤੀ ਸੀ ਕਿਸੇ ਲੀਡਰ ਬਾਰੇ, ਮੈਂ ਵਰਦੀ ਦੀ ਗੱਲ ਕੀਤੀ ਤੇ ਉਹਦੀ ਸੱਚੀ ਮੁੱਚੀ ਵਰਦੀ ਉਤਰ ਗਈ। ਆਪਾਂ ਸਾਰਿਆਂ ਨੇ ਦੇਖ ਲਈ, ਭੈਣਾਂ ਬੈਠੀਆਂ, ਗੱਲ ਕੀ ਕਰਨੀ ਹੈ। ਸੋ ਇਦਾਂ ਦੇ ਜਿਹੜੇ ਲੋਕ, ਇਦਾਂ ਦੀਆਂ ਪਾਰਟੀਆਂ, ਇਹ ਸਾਡਾ ਭਲਾ ਕੀ ਕਰਨਗੀਆਂ ਜਿਹੜੇ ਹਰ ਵੇਲੇ ਆਪਣੇ ਭਲੇ 'ਚ ਲੱਗੇ ਆ। ਸੋ ਦੇਸ਼ ਦਾ ਜਿਹੜਾ ਲੀਡਰ ਹੈ ਨਰਿੰਦਰ ਮੋਦੀ ਹੈ, ਅਸੀਂ ਮੋਦੀ ਸਾਹਿਬ ਨੂੰ ਤਗੜੇ ਕਰਨਾ ਤਾਂ ਕਿ ਸਾਡਾ ਦੇਸ਼ ਹੈ ਜਿਹੜਾ ਹੋਰ ਅੱਗੇ ਵਧੇ। ਦੇਸ਼ ਤਰੱਕੀ ਜਦੋਂ ਕਰੇਗਾ ਤਾਂ ਸਾਰੇ ਪੰਜਾਬ ਔਰ ਸਾਰੇ ਨੌਜਵਾਨ, ਸਾਰਾ ਪੂਰਾ ਸਮੁੱਚਾ ਜਿਹੜਾ ਸਾਡਾ ਜਲੰਧਰ ਵੀ ਤਰੱਕੀ ਕਰੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਮੇਰੇ ਵੀਰ
ਸੁਸ਼ੀਲ ਕੁਮਾਰ ਰਿੰਕੂ
ਇਹਨਾਂ ਦਾ, ਡਿਪਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀਆਂ ਮਾਵਾਂ ਦੇ, ਭੈਣਾਂ ਦੇ, ਵੀਰਾਂ ਦੇ ਇੱਥੇ ਮੈਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ।
ਮੈਂ ਜਰਨੈਲ ਸਿੰਘ ਡਿਪਲਾ, ਵਾਰਡ ਨੰਬਰ 11 ਦਕੋਏ ਤੋਂ ਅੱਜ ਦੀ ਇੱਕ ਵਿਸ਼ੇਸ਼ ਮੀਟਿੰਗ ਦਕੋਹਾ ਮੇਨ ਰੋਡ ਸਕੂਲ ਦੇ ਕੋਲ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਲੋਕ ਸਭਾ ਦੇ ਐਮਪੀ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਜੀ ਔਰ ਉਹਨਾਂ ਦੇ ਨਾਲ ਐਕਸ ਕੈਬਨਿਟ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਆਏ ਆ। ਆਣ ਕੇ ਪੂਰੇ ਲੋਕਾਂ ਨੇ, ਪੂਰੀ ਸੰਗਤ ਨੇ, ਇੱਥੇ ਦਕੋਹੇ ਦੇ ਲੋਕਾਂ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਅੱਜ ਇਹੀ ਲੱਗਾ ਕਿ ਹਾਂ ਵੀ ਬੀਜੇਪੀ ਦੀ ਸਰਕਾਰ ਆ ਹੀ ਗਈ ਹੈ ਔਰ ਇਹ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪੈ ਗਈ ਹੈ। ਔਰ ਖਾਸ ਕਰਕੇ ਮੇਰੇ ਜਿਹੜੇ ਦੋਸਤ ਸੀਗੇ, ਉਹਨਾਂ ਨੇ ਇਸ ਮੌਕੇ ਤੇ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਲੱਡੂਆਂ ਨਾਲ ਵੀ ਤੋਲਿਆ ਗਿਆ ਤੇ ਉਹਨਾਂ ਦਾ ਭਰਵਾਂ ਇੱਥੇ ਸਵਾਗਤ ਵੀ ਹੋਇਆ। ਲਗਭਗ 1200 ਸੰਗਤ ਇੱਥੇ ਪਹੁੰਚੀ ਆ। ਉਹਨਾਂ ਸਾਰਿਆਂ ਦਾ ਇੱਥੇ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜੀ ਆਇਆਂ ਕਹਿਣਾ। ਜੈ ਹਿੰਦ, ਜੈ ਭਾਰਤ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਡਿੰਪਲਾ ਦੇ ਨਿਵਾਸ ਸਥਾਨ ਤੇ ਆਯੋਜਕ ਕੀਤਾ ਗਿਆ ਸੀ। ਬਹੁਤ ਭੰਗਾਰਾ ਠਾਠਾਂ ਮਾਰਦੀ ਸੰਗਤ ਬੈਠੀ ਸੀ, ਜੋ ਹਜ਼ਾਰਾਂ ਦੇ ਵਿੱਚ ਸੀ। ਇਹ ਰਿੰਕੂ ਜੀ ਦੀ ਜਿੱਤ ਪੱਕੀ ਜਿੱਤ ਹੈ। ਸਾਨੂੰ ਲੱਗਦਾ ਆ ਕਿ ਰਿੰਕੂ ਜੀ ਐਮਪੀ ਬਣ ਕੇ ਆਣਗੇ ਔਰ ਕੈਬਨਿਟ ਮੰਤਰੀ ਬਣ ਕੇ ਆਣਗੇ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਆ ਡਿੰਪਲਾ ਜੀ ਦਾ ਔਰ ਪਬਲਿਕ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।